ਵਡਭਾਗੀ ਸੁਣ ਕੇ ਗੁਰੂ ਨਾਨਕ ਲਈ ਧਿਆਏ ਫਿਰ ਗੁਰੂ ਅਮਰਦਾਸ ਅਮਰਦਾਸ ਰਾਮਦਾਸ
ਦੇਖੋ ਜੀ, ਬਦਾਮਾਂ ਦੇ ਰਗੜੇ ਲੱਗੇ ਆ ਜੀ, ਅਰਦਾਸ ਹੋ ਰਹੀ ਆ ਜੀ ਸੰਗਤਾਂ ਨੂੰ ਸ਼ਰਦਾਈਆਂ ਦੀ।
ਅਰਜਨ ਸ੍ਰੀ ਹਰਿ ਰਾਏ ਸ੍ਰੀ ਹਰਿਕ੍ਰਿਸ਼ਨ ਜੈ ਤੇਗ ਬਹਾਦਰ ਸਿਮਰਿਏ ਘਰ ਫਤਿਹ ਜਾਵੇ ਤਾਂ ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਬਾਜਾਂ ਵਾਲੇ ਬਾਜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਵਾਹਿਗੁਰੂ ਵਾਹਿਗੁਰੂ। ਧੰਨ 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 ਸਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਇਸ ਟਾਈਮ ਸ਼ਹੀਦੀ ਰਗੜੇ ਬੱਚਿਆਂ ਵੱਲੋਂ ਤਿਆਰ ਕੀਤੇ ਗਏ ਹੋਣ। ਲਾਓ ਭੋਗ, ਲੱਗਿਆ ਹੋਇਆ ਭੋਗ ਸਾਧ ਸੰਗਤ ਵਿੱਚ ਰਸਨਾ ਤੇ ਲਾਈਕ ਹੋਏ ਛਕਣ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਆਪਣੇ ਸਰਬੱਤ ਦਾ ਭਲਾ। ਦੇਖੋ ਜੀ ਯੋਧਿਆਂ ਨੇ। ਹਾਂਜੀ ਬਾਬਾ ਜੀ, ਥੋੜੀ ਜਿਹੀ ਜਾਣਕਾਰੀ ਦਿਓ ਜੀ, ਜਿਹੜੇ ਰਗੜੇ ਲਾਏ ਗਏ ਅੱਜ ਜੀ, ਕਿਹੜੀ ਜਗ੍ਹਾ ਲਾਏ ਗਏ ਆ ਤੇ ਕੀ ਕਾਰਨ ਆ ਜਿਹੜਾ ਆਪਾਂ ਨੂੰ ਲਾਉਣੇ ਪਏ ਜੀ?
ਹਾਂਜੀ, ਇਹ ਜੀ ਖਨੌਰੀ ਬਾਰਡਰ ਤੇ ਲੱਗੇ ਆ ਜੀ। ਤੇ ਇਹ ਸ਼ਹੀਦੀ ਰਗੜੇ ਇਹਦੇ ਵਿੱਚ ਬਦਾਮ, ਕਾਜੂ, ਖਸਖਸ, ਛੋਟੀ ਇਲਾਚੀ, ਕਾਲੀ ਮਿਰਚ, ਇਹ ਸਾਡੇ ਮੰਨ ਲਓ ਵੀ ਜਿਹੜੇ ਸ਼ਹੀਦਾਂ ਦੇ ਰਗੜੇ ਆ ਇਹ ਲੱਗਦੇ ਆ ਤੇ ਕੱਲ ਨੂੰ ਫਿਰ ਆਪਾਂ ਮੋਦੀ ਦੀਆਂ ਜੜ੍ਹਾਂ ਪੱਟ ਦਿੰਨੇ ਆ।
ਵਾਹ ਜੀ ਵਾਹ। ਕਿਹੜਾ ਪਿੰਡ ਹੈ?
ਨੌਜਵਾਨਾਂ, ਇਹ ਪਿੰਡ ਕਟੋਰੇ ਵਾਲਾ ਮਲੋਟ ਦੇ ਨਾਲ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਵਾਹ ਜੀ ਵਾਹ। ਤੇ ਪੂਰੀ ਤਿਆਰੀ ਹੈ ਸਵੇਰੇ?
ਹਾਂ, ਤੇ ਪੂਰੀ ਤਿਆਰੀ ਹੈ, ਸਾਡੇ ਬਜ਼ੁਰਗਾਂ ਦੇ ਵਿੱਚ ਵੀ ਖਾਸਾ ਉਤਸ਼ਾਹ ਸਾਡੇ ਨਾਲੋਂ ਜ਼ਿਆਦਾ।
ਵਾਹ ਜੀ ਵਾਹ, ਬੜੀ ਚੜ੍ਹਦੀ ਕਲਾ ਹੋ ਗਈ ਆ ਜੀ।
ਹਾਂਜੀ, ਪੂਰੀ ਤਿਆਰੀ ਹੈ ਬਜ਼ੁਰਗਾਂ ਦੀ ਵੀ।
ਉਹ ਰਗੜਾ ਪੀਣ ਲੱਗੇ ਆ ਦੁੱਧ ਪਾਉਣ ਡੇ ਆ ਔਰ ਪੀ ਕੇ ਫਿਰ ਅੱਗੇ ਫਿਰ ਜਾਂਦੇ ਆ।
ਤੇ ਕਰੋ ਵੀਡੀਓ ਸ਼ਹੀਦੀ ਰਗੜੇ ਬਾਈ ਜੀ ਯੋਧੇ ਤੇ। ਵਾਹ ਜੀ ਵਾਹ।
ਇੱਕ ਚੱਕਰ ਮਾਰ ਆਏ ਆ।
ਤੇ ਮਾਰ ਆਇਆ ਤੇ ਆਹ ਡਾਂਗਾਂ ਤੇ ਝੰਡੇ ਬਾਈ ਜੀ ਪੂਰੇ ਕਰਾ।
ਫਿਰ ਵਾਧੇ ਵੇਖੀ ਤੂੰ ਲੋਟ ਜਾ ਪੀ ਕੇ ਨਾ ਰਗੜੇ ਜਦ ਵਾਏ, ਫੇਰ ਵੇਖੀ ਤੂੰ ਕਿੱਧਰ ਨੂੰ ਭੱਜਦੇ ਨੇ।
ਹੈਂ ਹੈਂ, ਵਾਹ ਜੀ ਵਾਹ।